ਈ ਜ਼ਿਲ੍ਹੇ ਵਿੱਚੋਂ ਫਰਸਟ ਆਈ ਤਾਂ ਭਾਵਕ ਹੋਏ ਮਾਪਿਆਂ ਦੇ ਹੰਝੂ ਨਿਕਲ ਆਏ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ 12ਵੀਂ ਜਮਾਤ ਦੀਆਂ ਪ੍ਰੀਖਿਆ ਦੇ ਨਤੀਜੇ ਬੀਤੇ ਦਿਨ ਐਲਾਨੇ ਗਏ ਸਨ ਗੱਲ ਜ਼ਿਲ੍ਹਾ ਕੋ ਦੱਸਪੋਤ ਦੀ ਕਰੀਏ ਤਾਂ ਇੱਥੇ ਪੁੱਤਰਾਂ ਦੀ ਬਜਾਏ ਧੀਆਂ ਦੀ ਵਧੀਆ ਕਾਰਜਕਾਰੀ ਰਹੀ ਪਹਿਲੀਆਂ ਚਾਰ ਪੋਜੀਸ਼ਨਾਂ ਤੇ ਲੜਕੀਆਂ ਵੱਲੋਂ ਕਬਜ਼ਾ ਜਮਾਇਆ ਗਿਆ ਪਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਪਹਿਲਾ ਤੇ ਸੂਬੇ ਵਿੱਚੋਂ ਚੌਥਾ ਰੈਂਕ ਹਾਸਲ ਕਰਨ ਵਾਲੀ ਲੜਕੀ ਪਰਮਿੰਦਰ ਕੌਰ ਨੇ ਆਪਣੇ ਪਰਿਵਾਰ ਵਿੱਚ ਪੁੱਤਰ ਦੀ ਕਮੀ ਦਾ ਅਫਸੋਸ ਆਪਣੀ ਸਫਲਤਾ ਅੱਗੇ ਛੋਟਾ ਕਰ ਦਿੱਤਾ ਹੈ ਦੋ ਧੀਆਂ ਹੋਣ ਤੇ ਉਸਦੇ ਮਾਪਿਆਂ ਦਾ ਪੁੱਤਰ ਨਾ ਹੋਣ ਦਾ ਅਫਸੋਸ ਧੀ ਵੱਲੋਂ ਗੱਡੇ ਗਏ ਸਫਲਤਾ ਦੇ ਝੰਡਿਆਂ ਅੱਗੇ ਬੋਣਾ ਹੋ ਗਿਆ ਹੈ ਪਰਮਿੰਦਰ ਦੇ ਮਾਪਿਆਂ ਨੂੰ ਆਪਣੀ ਧੀ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਜਿਸ ਨੇ ਸੂਬੇ ਵਿੱਚ ਉਹਨਾਂ ਦਾ ਨਾਮ ਰੋਸ਼ਨ ਕਰ ਦਿਖਾਇਆ ਹੈ ਸ੍ਰੀ ਗੁਰੂ ਨਾਨਕ ਅਕੈडमी ਕਡਿਆਲ ਵਿੱਚ ਸੁਪਰ ਮੈਡੀਕਲ ਦੀ ਵਿਦਿਆਰਥਣ ਰੇ ਪਰਮਿੰਦਰ ਕੌਰ ਨੇ 500 ਵਿੱਚੋਂ 497 ਅੰਕ ਹਾਸਲ ਕਰਕੇ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ ਅਤੇ ਉਹ ਸਫਲਤਾ ਦੀ ਇਸ ਕਹਾਣੀ ਨੂੰ ਅੱਗੇ ਵਧਾਉਣ ਲਈ ਵੀ ਤਿਆਰ ਹੈ ਡਾਕਟਰ ਬਨੰਦਾ ਸੁਪਨਾ ਸਜਾਉਣ ਵਾਲੀ ਪਰਮਿੰਦਰ ਕੌਰ ਦੇ ਮਾਪਿਆਂ ਨਾਲ ਜਦੋਂ ਅਸੀਂ ਗੱਲ ਕਰਨੀ ਚਾਹੀ ਤਾਂ ਧੀ ਦੀ ਸਫਲਤਾ ਦੀ ਕਹਾਣੀ ਬਿਆਨ ਕਰਦਿਆਂ ਉਹਨਾਂ ਦੀਆਂ ਅੱਖਾਂ ਭਰ ਆਈਆਂ ਕੱਲ ਹੀ ਸਾਡੇ 12ਵੀਂ ਜਮਾਤ ਦਾ ਜਿਹੜਾ ਨਤੀਜਾ ਹੈ ਉਹ ਜਾਰੀ ਕੀਤਾ ਗਿਆ ਹੈ ਮੈਰਿਟ ਲਿਸਟ ਜਾਰੀ ਕੀਤੀ ਗਈ ਸੀ ਜਿਸ ਵਿੱਚੋਂ ਮੈਂ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ ਤੇ ਪੂਰੇ ਪੰਜਾਬ ਵਿੱਚੋਂ ਚੌਥਾ ਸਥਾਨ ਹਾਸਲ ਕੀਤਾ ਹੈ ਤੇ ਇਸ ਸਬੰਧੀ ਮੇਰੇ ਸਾਰੇ ਟੀਚਰਸ ਵੀ ਬਹੁਤ ਖੁਸ਼ ਹਨ ਅਤੇ ਮੇਰੇ ਪ੍ਰਿੰਸੀਪਲ ਸਰਵਿਸ ਜਿਹੜੇ ਉਹ ਸਾਨੂੰ ਜਿਹੜੇ ਮੁਬਾਰਕਬਾਦ ਦੇਣ ਵਾਸਤੇ ਆਏ ਸਨ ਇਹ ਤਾਂ ਸਾਰੇ ਮਤਲਬ ਸਾਰਿਆਂ ਦਾ ਕੋਆਰਡੀਨੇਸ਼ਨ ਹੀ ਹੁੰਦਾ ਹੈ ਬਟ ਜਦੋਂ ਅਸੀਂ ਸਕੂਲ ਹੁੰਨੇ ਆ ਤਾਂ ਉਸ ਵਕਤ ਸਾਡੇ ਪੇਰੈਂਟਸ ਸਾਡੇ ਜਿਹੜੇ ਟੀਚਰਸ ਨੇ ਉਹ ਸਾਡਾ ਸਾਥ ਦਿੰਦੇ ਨੇ ਜਦੋਂ ਅਸੀਂ ਘਰ ਵਿੱਚ ਹੁੰਨੇ ਆ ਤੇ ਸਾਡੇ ਪੇਰੈਂਟਸ ਸਾਡਾ ਬਹੁਤ ਜਿਹੜਾ ਉਹ ਸਾਡਾ ਮਤਲਬ ਹੈਲਪ ਕਰਦੇ ਨੇ ਸਾਨੂੰ ਮੋਟੀਵੇਟ ਕਰਦੇ ਨੇ ਅ ਬੱਚਿਆਂ ਜਿਹੜੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਤੇ ਸਾਨੂੰ ਮਤਲਬ ਕਿ ਇਹੀ ਮੈਂ ਆਪ ਆਪ ਵੀ ਸਾਰਾ ਮਤਲਬ ਆਪਣੀ ਮਿਹਨਤ ਕਰਦੀ ਆ ਤੇ ਇਹੀ ਦੱਸਣਾ ਚਾਹੁੰਦੀ ਆ ਕਿ ਬੱਚੇ ਜਿਹੜੇ ਬੱਚੀਆਂ ਵੀ ਜਿਹੜੀਆਂ ਨੇ ਉਹ ਬਹੁਤ ਕੁਝ ਕਰ ਸਕਦੀਆਂ ਨੇ ਜਸ ਜਿਹੜੇ ਬੱਚੇ ਨਹੀਂ ਕਰ ਸਕਦੇ ਜਿਹੜੇ ਮੁੰਡੇ ਨਹੀਂ ਕਰ ਸਕਦੇ ਉਹ ਕੁੜੀਆਂ ਕਰ ਸਕਦੀਆਂ ਨੇ ਅੱਜ ਕੱਲ ਤੀਆਂ ਹਰ ਇੱਕ ਮੁਕਾਮ ਹਾਸਲ ਕਰ ਰਹੀਆਂ ਨੇ ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਮੇਰੇ ਪੇਰੈਂਟਸ ਜਿਹੜੇ ਨੇ ਉਹਨਾਂ ਨੇ ਸਾਨੂੰ ਮੁੰਡਿਆਂ ਵਾਂਗ ਰੱਖਿਆ ਕਦੀ ਨਹੀਂ ਸਾਨੂੰ ਸਮਝਣ ਦਿੱਤਾ ਕਿ ਅਸੀਂ ਅਸੀਂ ਕੁੜੀਆਂ ਆ ਸਾਨੂੰ ਉਹਨਾਂ ਵਾਂਗ ਰੱਖਿਆ ਤੇ ਇਹੀ ਸਾਰੇ ਲਈ ਮਿਸਾਲ ਕਾਇਮ ਕਰਨਾ ਚਾਹੁੰਦੀ ਆ ਮੇਰੀ ਇੱਕ ਛੋਟੀ ਭੈਣ ਹੈ ਜੋ ਕਿ 10ਵੀਂ ਜਮਾਤ ਦਾ ਉਸਦਾ ਵੀ ਨਤੀਜਾ ਆਉਣ ਵਾਲਾ ਹੈ ਤੇ ਉਹ 11ਵੀਂ ਜਮਾਤ ਦੇ ਚੁਣੇਗੇ ਪਰ ਉਹ ਸਾਡੇ ਸਾਥ ਦਿੰਦੇ ਨੇ ਤੇ ਸਾਨੂੰ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਵੀ ਉਹਨਾਂ ਨੂੰ ਮੁੰਡੇ ਬਣ ਕੇ ਦਿਖਾਈਏ ਅੱਜ ਤੇ ਮਾਲਕ ਦਾ ਸ਼ੁਕਰ ਕਰਦੇ ਪ੍ਰਮਾਤਮਾ ਦਾ ਕਿ ਸਾਡੀ ਬੱਚੀ ਨੇ ਸਾਡਾ ਨਾਮ ਰੋਸ਼ਨ ਕੀਤਾ ਬਹੁਤ ਖੁਸ਼ੀ ਪਤਾਇਆ ਅੱਜਕੱਲ ਬੇਟਾ ਵੀ ਇੱਕ ਹੋਣਾ ਚਾਹੀਦਾ ਪਰ ਅਹੀਂ ਕਦੀ ਕਮੀ ਮਹਿਸੂਸ ਨਹੀਂ ਸਾਡੇ ਬੱਚਿਆਂ ਨੇ ਸਾਨੂੰ ਹੋਂਦ ਦਿੱਤੀ ਕਿ ਸਾਡਾ ਕੋਈ ਬੇਟਾ ਨਹੀਂ ਹੈਗਾ ਤੇ ਗਾਂਵ ਸਾਡੇ ਸਤੇ ਨਾਰੋਸ਼ਨ ਕਰਦਿਆਂ ਰਹਿਣ ਗਿਆ ਸਾਨੂੰ ਬਹੁਤ ਮਾਣ ਆਪਣੇ ਬੱਚਿਆਂ ਤੋਂ ਬਹੁਤ ਜ਼ਿਆਦਾ ਮਾਣ ਮਾਰੇ ਖੁਸ਼ ਨੇ ਸਾਰੇ ਰਿਸ਼ਤੇਦਾਰ ਬਹੁਤ ਖੁਸ਼ ਨੇ ਸਾਨੂੰ ਇੰਨੀ ਖੁਸ਼ੀ ਆ ਸਾਨੂੰ ਕਦੀ ਹੁਣ ਆਪਣੇ ਕਦੀ ਵੀ ਇਹ ਨਹੀਂ ਮਹਿਸੂਸ ਹੈ ਕਿ ਸਾਡਾ ਬੇਟਾ ਨਹੀਂ ਆ ਸਾਡਾ ਸਾਡੇ ਬੱਚੇ ਕਹਿੰਦੇ ਕਿ ਅਸੀਂ ਮੰਮਾ ਤੁਹਾਡਾ ਕਰਾਂਗੇ ਨਾਰੋਸ਼ਨ ਸਾਡਾ ਹੱਥਾਂ ਤੇ ਕਰਦੇ ਵੀ ਪਏ ਬੱਚੇ ਸ਼ੁਰੂ ਸੁਮਾਲਕ ਦੀ ਕਿਰਪਾ ਹੋਈ ਤੇ ਮੇਰੇ ਬੱਚਿਆਂ ਨੇ ਨਾਮ ਰੋਸ਼ਨ ਕੀਤਾ ਅਸੀਂ ਆਪਣੇ ਬੱਚਿਆਂ ਦਾ ਪੂਰੀ ਸਪੋਰਟ ਕਰਾਂਗੇ ਹਰ ਥਾਂ ਤੇ ਉਹਨਾਂ ਦੇ ਨਾਲ ਕਹਿੰਦੇ ਆ ਵੀ ਮੁੰਡੇ ਬਹੁਤ ਲਾਇਕ ਹੁੰਦੇ ਨੇ ਕੁੜੀਆਂ ਲਾਇਕ ਨਹੀਂ ਹੁੰਦੀਆਂ ਤੇ ਸਾਡੇ ਪੁੱਤੜੇ ਸਾਡੇ ਜਿਹਨਾਂ ਪੁੱਤੜੇ ਸਾਡਾ ਨਾਰੋਸ਼ਨ ਕੀਤਾ ਮੈਂ ਸਾਰੇ ਇਹ ਕਹਿੰਦਾ ਨਾ ਧੀ ਜਣਾ ਵਰਤ ਵਰਤ ਪਿਆਰ ਕਰੋ ਤੁਹਾਨੂੰ ਅੱਗੇ ਆਉਣ ਦਿਓ ਤਾਂ ਕਿ ਸਾਡਾ ਸਾਰੇ ਪਰਿਵਾਰ ਦਾ ਨਾਰੋਸ਼ਨ ਕਰ ਸਕਣ ਇਹ ਧੀ ਜਣੇ ਮੇਰੇ ਪੁੱਤ ਨੇ ਮੈਂ ਇਹ ਕਹਿਣਾ ਚਾਹੁੰਦਾ ਮੈਂ ਸਕੂਲ ਦਾ ਵੀ ਬਹੁਤ ਜ਼ਿਆਦਾ ਹੱਥ ਇਹਨਾਂ ਇਹ ਦਿੱਤੇ ਹੈਗਾ ਹੋਰ ਸਾਡੇ ਜੇ ਸਰ ਰਾਜਵੀਰ ਸਾਹ ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਪੂਰਾ ਸਾਲ 2 ਸਾਲ ਮਤਲਬ ਬਿਨਾ ਕਿਸੇ ਜਿਹਨੂੰ ਕਹਿੰਦੇ ਆ ਲਾਲਚ ਤੋਂ ਵੀ ਇਹਨਾਂ ਨੂੰ ਪੜਾਇਆ ਨਹੀਂ ਤੇ ਅੱਜ ਕੱਲ ਕੋਈ ਕਿਸੇ ਨੂੰ ਪੜਾਉਂਦਾ ਨਹੀਂ ਨਾ ਸਰ ਨੇ ਬੜੀ ਮਿਹਨਤ ਕਰਵਾ ਕੇ ਇਹਨਾਂ ਨੂੰ ਬੇਟੀਆਂ ਨੂੰ ਅੱਗੇ ਲਿਆਂਦਾ ਵਾ ਤੇ ਮੇਰੀ ਮੈਸੇਜ ਜੋ ਕਿ ਦਿਨ ਰਾਤ ਇਹਨਾਂ ਨਾਲ ਰਹਿੰਦੀ ਰਹੀ ਆ ਜੇ ਰਾਤ ਨੂੰ ਜਾਗਦੀ ਆ ਤੇ ਰਾਤ ਨੂੰ ਜਾਗਦੀ ਰਹੀ ਆ ਤੇ ਜੇ ਦਿਨੇ ਆ ਤੇ ਦਿਨੇ ਵੀ ਸਾਰੇ ਕੰਮ ਤਿਆਗ ਕੇ ਇਹਨਾਂ ਨਾਲ ਸਾਥ ਦਿੱਤਾ ਮੇਰੀ ਮੈਸੇਜ ਬਹੁਤ ਸਾਦਤਾਂ ਨਾਲ ਤੇ ਡਾਕਟਰ ਬਣ ਕੇ ਦੁਨੀਆ ਦੀ ਸੇਵਾ ਕਰਨਾ ਚਾਹੁੰਦੀ ਆ ਮੈਂ ਪਰਮਾਤਮਾ ਜੀ ਅਰਦਾਸ ਕਰਦਾ ਵਾਂ ਕਿ ਪਰਮਾਤਮਾ ਜੀ ਦੀ ਖੁਆਇਸ਼ ਕੂਰੀ ਪੂਰੀ ਕਰੇ ਤੇ ਨੂੰ ਜਰੂਰ ਇਹਦੇ ਮਕਾਮ ਤੇ ਪਹੁੰਚਾ ਦੇ